ਜਸਪ੍ਰੀਤ ਬਰਾੜ ਜੀ ਕਹਿ ਰਹੇ ਨੇ ਕਿ ਇਰਾਨ ਇਜ਼ਰਾਈਲ ਬਾਰੇ ਵੀ ਕੋਈ ਗੱਲਬਾਤ ਕਹਿੰਦੇ ਕਰੋ, ਪਹਿਲਾਂ ਵੀ ਕਮੈਂਟ ਆਏ ਸੀਗੇ। ਤੇ ਹਮਲਾ ਕਹਿੰਦੇ ਮਾਰਿਆ ਗਿਆ ਲੜਾਈ ਦੇ ਵਿੱਚ ਜੋ ਪਹਿਲਾਂ ਸੀਗਾ। ਮਿੰਟੂ ਜੀ, ਹੈ ਕੋਈ ਅਪਡੇਟ? ਨਹੀਂ ਫਿਰ ਅਗਲੀ ਖਬਰ ਵੱਲ ਨੂੰ ਆਪਾਂ ਚੱਲ ਗਏ ਈਰਾਨ ਵਾਲੀ।
ਨਹੀਂ ਸਾਹਿਬ, ਅਪਡੇਟ ਕਿਉਂ ਨਹੀਂ ਹੈ?
ਜੀ।
ਜੇ ਹੁਣ ਗੱਲ ਇਹ ਆ ਕਿ ਕਿਸੇ ਸਾਬਕਾ ਫੌਜੀ ਨੂੰ ਪੁੱਛੋ ਕਿ ਯਾਰ ਤੈਨੂੰ ਉੱਥੋਂ ਦੀ ਕੰਟੀਨ ਬਾਰੇ ਪਤਾ, ਤਾਂ ਫਿਰ ਆਪਣੀ ਬੇਵਕੂਫੀ ਆ।
ਹੂੰ ਹੂੰ ਜੀ।
ਜਿਹਨੇ ਸਾਰੀ ਜ਼ਿੰਦਗੀ ਉੱਥੇ ਰੋਟੀ ਖਾਧੀ ਉਹਨੂੰ ਕੰਟੀਨ ਦੇ ਤਾਂ ਉਹਨੂੰ ਤਾਂ ਮਿਰਚ ਮਸਾਲੇ ਦਾ ਵੀ ਪਤਾ ਹੋਊਗਾ ਕਿ ਜਵਾਨ ਕਿਤਨੀ ਡਾਈਟ ਮੇਂ ਕਿਤਨਾ ਮਸਾਲਾ ਪੜਤਾ ਹੈ।
ਬਿਲਕੁਲ ਬਿਲਕੁਲ ਪਤਾ ਹੁੰਦਾ ਜੀ। ਜੀ। ਹੂੰ
ਸਭ ਦੇਖੋ, ਗੱਲ ਇਹ ਆ ਕਿ ਈਰਾਨ ਨੇ ਖੁੱਲੇ ਰੂਪ 'ਚ ਯੁੱਧ ਦਾ ਐਲਾਨ ਕਰ ਦਿੱਤਾ।
ਹੂੰ ਹੂੰ
ਇੱਕ ਸੌ ਅੱਸੀ ਮਿਜ਼ਾਈਲਾਂ ਡੇਗੀਆਂ ਜਾਂ ਦੋ ਸੌ ਡੇਗੀਆਂ, ਜਾਨੀ ਨੁਕਸਾਨ ਉਹਨਾਂ ਦਾ ਡੈਫੀਨੇਟਲੀ ਹੋਇਆ।
ਜੀ ਜੀ।
ਆਇਰਨ ਡੋਮ ਜਿਹੜਾ ਵਿੰਨਿਆ ਗਿਆ,
ਹੂੰ
ਦੋ ਏਅਰ ਬੇਸ ਨੁਕਸਾਨੇ ਜਾਣ ਦੀ ਖਬਰ ਹੈ ਉੱਥੇ ਤਾਂ, ਮਾਫ ਕਰਨਾ, ਉੱਥੇ ਤੇ ਕੁਝ ਇਲਾਕਿਆਂ 'ਚ ਗੈਸ ਦੀ ਵੀ ਕਹਿੰਦੇ ਆ ਕਿ ਇਸ ਵੇਲੇ ਕਿੱਲਤ ਆ ਗਈ ਆ।
ਜੀ।
ਮਤਲਬ ਮੈਂ ਤੇ ਇੱਕ ਰਿਪੋਰਟ ਇਹ ਵੀ ਪੜ੍ਹੀ ਸਵੇਰੇ ਕਿ ਸ਼ਾਇਦ ਇੱਕ ਏਅਰ ਬੇਸ ਤੇ, ਅਮਰੀਕੀ ਏਅਰ ਬੇਸ ਹੋਏਗਾ, ਉੱਥੇ ਐਫ ਪੈਂਤੀ ਜਿਹੜੇ ਆ ਉਹ ਵੀ ਨੁਕਸਾਨੇ ਗਏ ਨੇ।
ਹੂੰ
ਯਾਨੀ ਉਹਨਾਂ ਨੇ ਐਸਾ ਹਮਲਾ ਕੀਤਾ। ਤੇ ਫਿਰ ਤੇਲ ਅਵੀਵ ਦੇ ਨੇੜੇ, ਇਹਨਾਂ ਦੀ ਰਾਜਧਾਨੀ ਦੇ ਨੇੜੇ ਜਾਫਾ, ਉੱਥੇ ਅੱਤਵਾਦੀ ਹਮਲਾ ਵੀ ਹੋਇਆ, ਸੱਤ ਅੱਠ ਬੰਦੇ ਉੱਥੇ ਮਾਰ ਦਿੱਤੇ ਆ।
ਜੀ, ਹੂੰ ਹੂੰ ਹੂੰ
ਹਾਲਾਂਕਿ ਉਹ ਜਿਹੜੇ ਸੀਗੇ ਕਿਲਰ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ।
ਜੀ।
ਤਾਂ ਹੁਣ ਇਸਰਾਇਲ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਵਾਅਦਾ ਕਰ ਦਿੱਤਾ ਸੋ ਕਰ ਦਿੱਤਾ, ਹੁਣ ਜਗ੍ਹਾ ਤੇ ਵਕਤ ਅਸੀਂ ਚੁਣਾਂਗੇ, ਆਪਦਾ ਹਿਸਾਬ ਕਿਤਾਬ ਲਾ ਲਿਓ।
ਹੂੰ ਜੀ।
ਹੁਣ ਗੱਲ ਇਹ ਆ ਕਿ ਲੜਾਈ ਜਿਹੜੀ ਆ ਉਹ ਪੈ ਗਈ ਆ ਇਸ ਰਾਹ ਕਿ ਇਜ਼ਰਾਈਲ ਹੁਣ ਕਿਸ ਤਰ੍ਹਾਂ ਦਾ ਮੋੜਵਾਂ ਜਵਾਬ ਦਿੰਦਾ।
ਹੂੰ
ਕਈ ਵਾਰ ਇਹ ਹੁੰਦਾ ਕਿ ਦੋ ਤਗੜੇ ਡੌਨ ਬਦਮਾਸ਼ ਜਿਹੜੇ ਆ ਉਹ ਲੜ ਰਹੇ ਹੁੰਦੇ ਆ, ਪਰ ਉਹ ਸਿੱਧਮ ਸਿੱਧਾ ਦੋਵੇਂ ਆਪਸ 'ਚ ਨਹੀਂ ਵੇਖ ਰਹੇ।
ਜੀ।
ਉਹ ਉਹਨਾਂ ਦੇ ਕਰਿੰਦੇ ਨੂੰ ਮਾਰ ਦਿੰਦਾ ਜਾਂ ਉਹਨਾਂ ਦੇ ਨੂੰ ਕੁੱਟ ਦਿੰਦਾ, ਉਹ ਉਹਨਾਂ ਦੇ ਨੂੰ ਕੁੱਟ ਦਿੰਦਾ, ਵੀ ਹਿਸਾਬ ਕਿਤਾਬ ਬਰਾਬਰ ਹੀ ਤੁਰਿਆ ਹੁੰਦਾ।
ਹੂੰ ਸਿੱਧੇ ਨੂੰ ਸਿੱਧਾ ਤੇ ਕੱਲੇ ਨੂੰ ਕੱਲੇ ਵਾਲਾ ਹੋ ਜਾਂਦਾ ਕੰਮ।
ਇਹ ਹੁਣ ਸਿੱਧਮ ਸਿੱਧਾ ਚੱਲੂਗਾ ਕਿ ਇਸ ਤਰ੍ਹਾਂ ਵੀ ਛੋਟਾ ਹਮਲਾ ਕਰਤਾ ਉਹਨੇ, ਛੋਟਾ ਕਰਤਾ ਉਹਨੇ, ਹੋਰ ਛੋਟਾ ਕਰਤਾ, ਕੀ ਇਸ ਰਸਤੇ ਤੇ ਚੱਲਣਗੇ ਜਾਂ ਉਹਨੇ ਉਹ ਤੋਂ ਵੱਡਾ ਕਰਤਾ, ਉਹਨੇ ਉਹ ਤੋਂ ਵੱਡਾ ਕਰਤਾ?
ਜੀ। ਹੂੰ
america ਇਸ ਗੇਮ 'ਚੋਂ ਡਾਇਰੈਕਟਲੀ ਇਨਵੋਲਵ ਹੁੰਦਾ ਨਜ਼ਰ ਆ ਰਿਹਾ। ਰਸ਼ੀਆ ਇਹ ਚਾਹੁੰਦਾ ਕਿ ਇੱਕ ਵਾਰੀ ਪੁੱਤ ਇੱਥੇ ਆ ਜਾ, ਇੱਕ ਵਾਰੀ ਇੱਥੇ ਫਸ ਜਾ, ਫਿਰ ਤੈਨੂੰ ਦਿਖਾਉਣੇ ਆ।
ਜੀ, ਹੂੰ
ਰਸ਼ੀਆ ਯੂਕਰੇਨ ਵਾਲੇ ਪਾਸੇ ਤੋਂ ਇੱਧਰ ਆ ਜਾਵੇਂ ਨਾ, ਫਿਰ ਦਿਆਂਗੇ ਮਾਸੀ ਦੇ ਪੁੱਤਾ ਚਾਹ ਨਾਲ ਆਂਡਾ ਤੈਨੂੰ।
ਹੂੰ
ਤਾਂ ਚਾਈਨਾ ਵੀ ਤਿਆਰ ਬੈਠਾ, ਈਰਾਨ ਦੀ ਪਿੱਠ ਤੇ ਉਹੀ ਖਲੋਤੇ ਨੇ ਨਾ ਸਾਹਿਬ।
ਬਿਲਕੁਲ। ਜੀ ਜੀ ਜੀ।
ਸੋ ਗਾਂਹ ਕੁਝ ਵੀ ਹੋ ਸਕਦਾ, ਇਹਦੇ 'ਚ ਕੋਈ ਵੀ ਨਜ਼ੂਮੀ ਪੱਕੇ ਤੌਰ ਤੇ ਕੁਝ ਨਹੀਂ ਕਹਿ ਸਕਦਾ। ਤੇ ਪਰ ਗੱਲ ਇਹ ਆ ਕਿ ਬਹੁਤ ਵੱਡਾ ਕੋਈ ਯੁੱਧ ਜਿਹੜਾ, ਹਾਲਾਂਕਿ ਸੰਸਾਰ ਯੁੱਧ ਦੀ ਆਪਾਂ ਨਾ ਤੇ ਕੋਈ ਆਸ ਕਰੀਏ ਤੇ ਨਾ ਹੀ ਇਸ ਤਰ੍ਹਾਂ ਦਾ ਹਾਲ ਦੀ ਘੜੀ ਕੋਈ ਹੈਗਾ ਵੀ ਖੜੇ ਪੈਰ ਆਪਾਂ ਕਹੀਏ ਕਿ ਲੱਗ ਗਿਆ ਜੀ ਕੁਝ।
ਜੀ ਹੂੰ ਹੂੰ ਹੂੰ
ਤੁਹਾਨੂੰ ਪਤਾ ਅੱਜ ਕੱਲ੍ਹ ਯੂਟਿਊਬਰ ਬਹੁਤ ਡਰਾਉਂਦੇ ਆ ਜਨਤਾ ਨੂੰ, ਤਾਂ ਦੁਨੀਆ ਅਫੋਰਡ ਨਹੀਂ ਕਰੇਗੀ।
ਬਿਲਕੁਲ ਜੀ, ਬਹੁਤ ਵਧਾ ਚੜਾ ਕੇ ਗੱਲਬਾਤ ਹੋ ਜਾਂਦੀ ਕਈ ਵਾਰ। ਜੀ।
ਇਹ ਸਾਰਿਆਂ ਨੂੰ ਪਤਾ ਹੈ ਕਿ ਇਹ ਦੁਨੀਆ ਇਸ ਜੰਗ ਨੂੰ ਅਫੋਰਡ ਨਹੀਂ ਕਰ ਸਕੇਗੀ।
ਹੂੰ ਹੂੰ ਬਿਲਕੁਲ।
ਤਾਂ ਹੁਣ ਇਹੀ ਦੇਖਣਾ ਹੋਏਗਾ ਇਸਰਾਇਲ ਕੀ ਕਰਦਾ ਹੈ।
ਹੂੰ।
ਪਰ ਉਹਨਾਂ ਨੇ ਇੱਕ ਵਾਰੀ ਕਹਿ ਲਓ ਕਿ ਇਸਰਾਇਲ ਦੀ ਹਿੱਕ ਤੇ ਹਮਲਾ ਕੀਤਾ, ਤਾਂ ਉਹਨਾਂ ਨੇ ਇੱਕੋ ਝਟਕੇ 'ਚ ਸਾਰਾ ਹਿਸਾਬ ਬਰਾਬਰ ਕਰ ਦਿੱਤਾ।
ਜੀ ਜੀ।
ਨਸਰੁੱਲਾ ਮਾਰਿਆ ਸੀ ਇਹਨਾਂ ਨੇ, ਹਾਨੀਏ ਮਾਰਿਆ ਸੀ ਇਹਨਾਂ ਨੇ, ਸੁਲੇਮਾਨੀ ਮਾਰਿਆ ਸੀਗਾ, ਉਹ ਸਾਰਿਆਂ ਦਾ ਹੀ ਮਸਲਾ ਇੱਕੋ ਵਾਰੀ ਉਹਨਾਂ ਨੇ ਬਰਾਬਰ ਕਰ ਦਿੱਤਾ।
ਹੂੰ।
ਹੁਣ ਇਹ ਕੀ ਭਾਜੀ ਪਾਉਂਦੇ ਆ, ਉਹ ਤੋਂ ਬਾਅਦ ਹੀ ਫਿਰ ਕੁਝ ਕਹਿ ਸਕਾਂਗੇ।
ਜੀ। ਹੂੰ।
ਇਹੀ ਅਪਡੇਟ ਹੈ ਇਸ ਵੇਲੇ ਦੀ ਜੋ ਮੇਰੇ ਕੋਲ ਸੀਗੀ ਸਰ।
ਬਿਲਕੁਲ। ਜੀ ਜੀ ਜੀ। ਇਹੀ ਲੜਾਈ ਦਾ ਵਿੱਚ ਇਹੀ ਹੁੰਦਾ ਮਿੰਟੂ ਜੀ, ਇੱਕ ਨੇ ਇੱਕ ਕਹਿ ਤੀ, ਦੂਜੇ ਨੇ ਦੋ ਕਹਿ ਤੀਆਂ, ਉਹੀ ਕੰਮ ਇੱਧਰ ਚੱਲੀ ਜਾਂਦਾ ਕਿ ਨਹੀਂ। ਕੁਲਮੀਤ ਜੀ ਕਹਿ ਰਹੇ ਨੇ ਕਿ ਪੰਜਾਬ ਤੇ ਜੱਜ ਤਾਂ ਪੰਜਾਬ ਪੁਲਿਸ ਤੇ ਯਕੀਨ ਨਹੀਂ ਕਰਦੇ। ਬਿਲਕੁਲ ਜੀ, ਇਹ ਗੱਲ ਆਪਾਂ ਕੱਲ੍ਹ ਨਾ ਬੜੇ ਤਬਸਰੇ ਦੇ ਤਫਸੀਲ ਦੇ ਨਾਲ ਆਪਾਂ ਇਹ ਗੱਲ ਕੀਤੀ ਸੀਗੀ। ਰਜਿੰਦਰ ਜੀ ਕਹਿ ਰਹੇ ਨੇ ਕਿ ਵਰਲਡ ਵਾਰ ਵੱਲ ਵੱਧ ਰਹੀ ਹੈ ਗੱਲ, ਪਰ ਜਿਵੇਂ ਹੁਣ ਮਿੰਟੂ ਜੀ ਨੇ ਦੱਸਿਆ ਕਿ ਭਾਈ ਅਜੇ ਤੱਕ ਕੋਈ ਇੱਦਾਂ ਨਹੀਂ ਕਹਿ ਸਕਦੇ ਆਪਾਂ।
ਨਹੀਂ, ਦੇਖੋ ਹੁਣ ਗੱਲ ਇਹ ਆ ਕਿ ਛਿੜੀ ਨਹੀਂ ਹੈ ਤੇ ਜੰਗ ਤਾਂ ਜਿਹੜੀ ਸੰਸਾਰ ਦੀ ਆ ਉਹ ਹਮੇਸ਼ਾ ਸੰਭਵ ਰਹੀ ਆ।
ਜੀ।
ਦੂਜੇ ਤੋਂ ਬਾਅਦ ਤੀਜੇ ਦੀ ਸੰਭਾਵਨਾ ਉਦੋਂ ਹੀ ਪੈਦਾ ਹੋ ਗਈ ਜਦੋਂ ਦੋ ਸੰਸਾਰ ਜੰਗਾਂ ਦੁਨੀਆ ਨੇ ਦੇਖ ਲਈਆਂ, ਤੀਜੇ ਦੀ ਸੰਭਾਵਨਾ ਤਾਂ ਹੈ ਹੀ ਆ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ।
ਪਰ ਆਪਾਂ ਕਹਿ ਲਈਏ ਕਿ ਅੱਜ ਦੇ ਦੌਰ 'ਚ ਹੁਣ ਸੰਸਾਰ ਜੰਗ ਜਿਹੜੀ ਹੈ ਉਹ ਨਹੀਂ ਝੱਲ ਸਕਾਂਗੇ।
ਹੂੰ।
ਜਿਹੜੇ ਬਚ ਗਏ ਉਹ ਵੀ ਮਰਿਆਂ ਬਰੋਬਰ ਹੋ ਜਾਣਗੇ ਔਰ ਇੰਨੀ ਤਬਾਹੀ ਹੋਏਗੀ ਨਾ ਸਾਹਿਬ।
ਬਿਲਕੁਲ ਜੀ, ਬਚਣਾ ਕੁਛ ਨਹੀਂ, ਪਹਿਲਾਂ ਹੀ ਬੜੀ।
ਉਦੋਂ ਐਟਮੀ ਹਥਿਆਰ ਤੇ ਚੱਲੇ ਇੱਕ ਇਲਾਕੇ 'ਚ ਥੋੜੇ ਜਿਹੇ ਸੀ, ਹੁਣ ਤੇ ਐਟਮੀ ਹਥਿਆਰਾਂ ਦਾ ਦੇਖੋ ਕਿ ਜ਼ਖੀਰਾ ਕਿੱਡਾ ਕਿੱਡਾ ਆ।
ਹੂੰ ਹੂੰ ਹੂੰ। ਤੇ ਅੱਜ ਤੱਕ ਭਰਪਾਈ ਨਹੀਂ ਹੋਈ। ਜੀ ਜੀ ਜੀ, ਬਿਲਕੁਲ ਬਿਲਕੁਲ।
ਬਹੁਤ ਕਹਾਣੀਆਂ ਹੁਣ ਤੇ ਗਾਂਹ ਦੀਆਂ ਸਰ, ਪਰਮਾਣੂ ਹਥਿਆਰ ਨਾ ਵੀ ਚੱਲਣ, ਮਾਰੂ ਹਥਿਆਰ ਇੰਨੇ ਆ ਕਿ ਲੋਕਾਈ ਨੂੰ ਕਹਿ ਲਓ ਕਿ ਡੋਬ ਸਕਦੇ ਨੇ ਉਹ।
ਹੂੰ। ਡੋਬ ਸਕਦੇ, ਬਿਲਕੁਲ।
ਹਾਂਜੀ ਹਾਂਜੀ।